ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ 13 ਸਤੰਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਹੋ ਜਿਹਾ ਹੈ। ਅੱਜ ਸਵੇਰ ਵੇਲੇ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਪਿਆ, ਖਾਸ ਕਰਕੇ ਪੁਆਧ ਖੇਤਰ ਤੇ ਪੂਰਬੀ ਮਾਲਵੇ ਦੇ ਵਿੱਚ ਟੁੱਟਵੇਂ ਜਿਹੇ ਛਰਾਟੇ ਦੇਖੇ ਗਏ। ਉਹਨਾਂ ਦੇ ਵਿੱਚ ਪਟਿਆਲਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਖੰਨਾ ਹੋ ਗਿਆ, ਲੁਧਿਆਣੇ ਦੇ ਥੋੜ੍ਹੇ ਖੇਤਰ ਹੋ ਗਏ ਜਾਂ ਚੰਡੀਗੜ੍ਹ, ਮੋਹਾਲੀ, ਰਾਜਪੁਰਾ, ਰੋਪੜ, ਅਨੰਦਪੁਰ ਸਾਹਿਬ ਦੇ ਇਲਾਕਿਆਂ ਦੇ ਵਿੱਚ ਹਲਕਾ ਜਿਹਾ ਮੀਂਹ ਦੇਖਿਆ ਗਿਆ। ਬਾਕੀ ਕਾਫੀ ਹਿੱਸਿਆਂ ਦੇ ਵਿੱਚ ਬੱਦਲਵਾਈ ਰਹੀ, ਪਰ ਮੀਂਹ ਦੀ ਸੰਭਾਵਨਾ ਉਹਨਾਂ ਖੇਤਰਾਂ ਦੇ ਵਿੱਚ ਨਾ ਮਾਤਰ ਹੀ ਰਹੀ, ਨਾ ਹੀ ਕਿਤੇ ਕੁਝ ਕਾਰਵਾਈਆਂ ਹੋਈਆਂ। ਅੱਜ ਜੇਕਰ ਗੱਲ ਕਰੀਏ ਤਾਂ ਸ਼ਾਮ ਵੇਲੇ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਲੱਗ ਸਕਦੇ ਹਨ ਵੱਡੇ ਸ਼ਹਿਰਾਂ ਦੇ ਆਸ-ਪਾਸ, ਪਰ ਜ਼ਿਆਦਾ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਜਿਹੜਾ ਇੱਕ ਲੋ ਪ੍ਰੈਸ਼ਰ ਏਰੀਆ ਯਾਨੀ ਕਿ ਵਧਿਆ ਹੋਇਆ ਸੀਗਾ, ਯੂਪੀ, ਐਮਪੀ ਜਾਂ ਉੱਤਰਾਖੰਡ ਵਿੱਚ ਪ੍ਰਭਾਵ ਪਾ ਰਿਹਾ ਸੀਗਾ, ਉਹ ਵੀ ਹੁਣ ਤਕਰੀਬਨ ਖਾਤਮੇ ਦੇ ਦੌਰ ਵੱਲ ਨੂੰ ਲਗਾਤਾਰ ਜਾ ਰਿਹਾ ਹੈ। ਸੋ ਉਸ ਦਾ ਅਸਰ ਪੰਜਾਬ ਵਿੱਚ ਅਗਲੇ ਦਿਨਾਂ ਵਿੱਚ ਨਾ ਮਾਤਰ ਪਵੇਗਾ, ਨਾ ਹੀ ਕਿਤੇ ਮੀਂਹ ਦੀ ਸੰਭਾਵਨਾ ਰਹੇਗੀ। ਅੱਜ ਬਾਅਦ ਦੁਪਹਿਰ ਟੁੱਟਵੇਂ ਜਿਹੇ ਛਰਾਟੇ ਵੱਖ-ਵੱਖ ਖੇਤਰਾਂ ਵਿੱਚ ਲੱਗ ਸਕਦੇ ਹਨ ਵੱਡੇ ਸ਼ਹਿਰਾਂ ਦੇ ਉੱਪਰ, ਜਿਵੇਂ ਲੁਧਿਆਣਾ, ਅੰਮ੍ਰਿਤਸਰ ਹੋ ਗਿਆ ਜਾਂ ਸੰਗਰੂਰ, ਪਟਿਆਲਾ ਜਾਂ ਪੁਆਧ ਖੇਤਰ ਦੇ ਵਿੱਚ ਟੁੱਟਵੇਂ ਜਿਹੇ ਛਰਾਟੇ ਲੱਗ ਸਕਦੇ ਹਨ। ਬਾਕੀ ਸਵੇਰ ਤੜਕਸਾਰ ਮਾੜਾ ਮੋਟਾ ਪੁਆਧ ਖੇਤਰ ਦੇ ਵਿੱਚ ਆਸ ਰਹੇਗੀ ਕਿ ਚਾਰ ਕਣੀਆਂ ਡਿੱਗ ਪੈਣ, ਨਹੀਂ ਤਾਂ ਮੌਸਮ ਕੱਲ੍ਹ ਤੋਂ ਸਾਫ਼ ਹੈ। ਇਹ ਵੀ ਹੈ ਕਿ ਮਾਨਸੂਨ ਦੇ ਜਿੰਨੇ ਕੁ ਮੀਂਹ ਪੈਣੇ ਸੀਗੇ ਉਹ ਪੈ ਚੁੱਕੇ ਹਨ। ਹੁਣ ਮਾਨਸੂਨ ਦੀ ਵਾਪਸੀ ਤਕਰੀਬਨ ਪੰਜਾਬ ਵਿੱਚੋਂ ਲਗਭਗ ਤੈਅ ਹੋ ਚੁੱਕੀ ਹੈ। ਅਗਲੇ ਦਿਨਾਂ ਵਿੱਚ ਕੋਈ ਵੀ ਲੋ ਪ੍ਰੈਸ਼ਰ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ।